ਲਓ ਵੀ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ ਸੱਜਣੋ? ਤੁਹਾਡੇ ਵਾਸਤੇ ਇੱਕ ਨਵਾਂ ਨਕੋਰ ਨਗੀਨਾ ਲੈ ਕੇ ਆਂਦਾ, ਜਿਹੜਾ ਸਿਰਫ ਗਿਣਤੀ ਦੇ ਘੰਟੇ ਚੱਲਿਆ ਹੋਇਆ। ਪਹਿਲਾਂ ਘੰਟੇ ਦਿਖਾਉਣੇ ਆ, ਬਾਕੀ ਦੱਸਾਂਗੇ ਵੀ ਬਾਅਦ ਚ ਕਿੰਨਾ ਮਾਡਲ ਆ, ਕੀ ਗੱਲਾਂ ਬਾਤਾਂ ਨੇ, ਕਿੰਨੇ ਦਾ ਇਹ ਬਣੂ ਤੇ ਕਿਹੜੇ ਬਾਈ ਦੇ ਲਵਿਆ। ਸੱਜਣੋ, ਤੁਹਾਨੂੰ ਦੱਸਾਂਗੇ। ਤਿੰਨ ਸੌ ਸੰਤਾਲੀ, ਚਲੋ ਮਿੱਤਰੋ, ਤਿੰਨ ਸੌ ਸੰਤਾਲੀ ਘੰਟੇ ਜਿਹੜਾ ਟਰੈਕਟਰ ਚੱਲਿਆ ਹੋਇਆ, ਤਾਂ ਹੀ ਇਹਦੇ ਹਾਲੇ ਤੱਕ ਨਾ ਪਾਈਪਾਂ ਤੋਂ ਕਾਗਜ਼ ਨਹੀਂ ਉਤਰੇ ਹੋਏ। ਬਿਲਕੁਲ ਨਵਾਂ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਤੇ ਹੁਣ ਮਾਡਲ ਦੱਸੀਏ ਵਿਆਹ ਤੇ ਕਿੰਨਾ ਮਾਡਲ ਆ?
ਦੋ ਹਜ਼ਾਰ ਬਾਈ ਮਾਡਲ ਆ ਵੀਰੇ।
ਬਾਈ ਮਾਡਲ ਹੈ, ਚਾਰ ਸੌ ਤਿੰਨ ਸੌ ਸੰਤਾਲੀ ਘੰਟੇ ਚੱਲਿਆ ਹੋਇਆ।
ਹਾਂ, ਤਿੰਨ ਸੌ ਸੰਤਾਲੀ ਘੰਟੇ।
ਤੇ ਓਕੇ, ਤੇ ਇਹਦਾ ਨੰਬਰ ਨੰਬਰ ਆ ਗਿਆ ਕਾਇਆ ਨਹੀਂ?
ਹਾਂ, ਆ ਗਿਆ ਵੀਰੇ, ਪੀਬੀ ਤੇਰਾਂ ਸੰਗਰੂਰ ਨੰਬਰ ਆ।
ਸੰਗਰੂਰ ਦਾ ਨੰਬਰ ਆ।
ਫਸਟ ਪਾਰਟੀ, ਨਗਦ ਕੈਸ਼,
ਨਗਦ ਕੈਸਾ, ਕੋਈ ਐਚਪੀ ਨਹੀਂ।
ਕੋਈ ਐਚਪੀ ਨਹੀਂ।
ਢਾਈ ਦਿਨਾਂ 'ਚ ਨਾਮ ਚੜ ਜੂ, ਤੀਜੇ ਦਿਨ ਬਾਈ ਤੇ ਕਾਪੀ ਨਾ ਚੜ ਜੂ ਹਨਾ, ਜਿਹੜਾ ਖਰੀਦੂ।
ਹਾਂ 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 ਹਾਂ।
ਓਕੇ, ਤੇ ਸੱਜਣੋ, ਆ ਰੈਮਾਂ ਰੂਮਾਂ ਤੇ ਦਿਖਾ ਦੇ ਯਾਰ, ਇਹਨੂੰ ਕੀ ਕਹੀਏ, ਇਹਨੂੰ ਤਾਂ ਬਾਈ ਮਾਡਲ ਕਹਿਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਇਹ ਸੱਜਣਾ ਚੌਵੀ ਨੂੰ ਵੀ ਮਾਤ ਪਾਉਂਦਾ ਹਨਾ। ਤੇ ਸਦਰੀ ਦੀ ਗੱਲ ਕਰ ਲਈ ਸੱਜਣੋ, ਇਹ ਗੱਲ ਹੋਰ ਵੀ ਆ। ਹੁਣ ਜੇ ਕੋਈ ਭਰਾ ਕਹੂਗਾ ਵੀ ਇਹ ਮੈਂ ਟਰੈਕਟਰ ਪਤਾ ਨਹੀਂ ਐਂ ਲੱਗੂ, ਵੀ ਪਤਾ ਉਹਨੂੰ ਹੀ ਲੱਗੂ ਜਿਹੜਾ ਟਰੈਕਟਰ ਦਾ ਮਾਲਕ ਬਣੂ ਵੀ ਇਹ ਸੈਕੰਡ ਓਨਰ ਹੋ ਗਿਆ ਹਨਾ, ਕਿਉਂਕਿ ਫਸਟ ਪਾਰਟੀ ਤੇ ਤਾਂ ਨਾਮ ਖੜਾ। ਤੇ ਬਾਕੀ ਸੱਜਣੋ, ਆਂਡੀਆਂ ਗੁਆਂਢੀਆਂ ਨੂੰ ਜਿਹਨੂੰ ਮਰਜ਼ੀ ਜਾ ਕੇ ਕਹਿ ਦਿਓ, ਹਾਰ ਪਾ ਕੇ ਵੀ ਏਜੰਸੀ ਚੋਂ ਕਢਵਾ ਲਿਆਂਦਾ ਹਨਾ।
ਆ ਕੁੱਲ ਪਰਚੀਆਂ, ਸਟਿੱਕਰ ਸਾਰੇ ਨਾਲ ਦੇ।
ਹਾਂ ਵੀ ਵੇਖ ਵੇਖ ਕੇ ਨਾ ਵਧਾਈਆਂ ਦੇਣ ਆਉਣਗੇ ਲੋਕ ਵੀ ਜਮੀ ਏਜੰਸੀ ਚੋਂ ਕਢਵਾ ਲਿਆਏ। ਤੇ ਬਈ ਹੁਣ ਇਹ ਦੱਸ, ਜਿਹੜਾ ਇਹ ਟਰੈਕਟਰ ਹੈ ਕਿੰਨੇ ਦਾ ਬਣ ਜੂ?
ਹਾਂਜੀ ਹਾਂਜੀ। ਇਹ ਵੀਰੇ ਰੇਟ ਤਾਂ ਮੈਂ ਮੰਗਦਾ ਸੱਤ ਲੱਖ ਪਚਾਨਵੇਂ ਹਜ਼ਾਰ।
ਅੱਛਾ, ਹਾਂ,
ਹਾਂ, ਦੇਵਾਂਗੇ ਸੱਤ ਲੱਖ ਤੇ ਪਝੱਤਰ ਹਜ਼ਾਰ ਦਾ।
ਸੱਤ ਲੱਖ ਤੇ ਪਝੱਤਰ ਹਜ਼ਾਰ ਦਾ।
ਹਾਂ, ਪੌਣੇ ਅੱਠ ਲੱਖ ਦਾ।
ਓਕੇ, ਯਾਨੀ ਕਿ ਪੌਣੇ ਅੱਠ ਲੱਖ ਦਾ। ਪੌਣੇ ਅੱਠ ਲੱਖ ਦੇ ਵਿੱਚ ਸੱਜਣ ਬਣਨਗੇ ਇਹਦੇ ਮਾਲਕ ਹਨਾ।
ਹਾਂਜੀ, ਹਾਂ ਹਾਂ, ਦੇਖ ਜਮਾ ਨਵਾਂ ਟਰੈਕਟਰ ਆ ਯਾਰ।
ਤੇ ਬਈ ਖੋਲ ਖੋਲ ਕੇ ਦਿਖਾ ਦੇ ਯਾਰ ਵੀ ਹਨਾ, ਕਿਉਂਕਿ ਦਿਲ ਤਾਂ ਕਰਦਾ ਨਹੀਂ ਜਿਹੜਾ ਤਿੰਨ ਸੌ ਸੰਤਾਲੀ ਘੰਟੇ ਚੱਲਿਆ ਹੋਵੇ ਵੀ ਇਹਦੀ ਸੋਹ ਖੋਲ ਲਈਏ, ਪਰ ਮੈਂ ਕਿਹਾ ਯਾਰ ਹੱਕ ਵੀ ਬਣਦਾ ਹਨਾ ਸਰੋਤਿਆਂ ਨੂੰ ਦਿਖਾਉਣ ਦਾ।
ਦੇਖ ਆ ਮੂਰੇ ਰੇਡੀਏਟਰ ਦੇਖ, ਸੀਟਾਂ ਤੇ ਸਲਿੱਪਾਂ ਦੇਖ ਸਾਰੀਆਂ।
ਹੂੰ ਓਕੇ, ਲੈ ਮਿੱਤਰਾ ਸਟਿੱਕਰ ਸਟੁੱਕਰ ਉਹ ਉਹ ਦਿਖਾ ਦੇ ਪੂਰੇ ਘੈਂਟ, ਗੱਲਬਾਤ ਐਂਡ ਬਣੀ ਪਈ ਆ ਬਈ। ਇਹ ਇਹਦਾ ਇਹਦਾ ਨੰਬਰ ਕਿੱਥੋਂ ਦਾ ਹੈ ਟਰੈਕਟਰ ਦਾ?
ਪੀਬੀ ਤੇਰਾਂ ਸੰਗਰੂਰ ਦਾ।
ਸੰਗਰੂਰ ਦਾ ਨੰਬਰ ਹੈ। ਤੇ ਲਓ ਮਿੱਤਰੋ, ਸੰਗਰੂਰ ਦਾ ਨੰਬਰ ਹੈ।
ਹਾਂ,
ਸੰਗਰੂਰ ਵਾਲੇ ਤਾਂ ਵੈਸੀ ਲੋਕ ਸੌਂਕੀ ਨੇ, ਸਕ੍ਰੈਚ ਵੀ ਨਹੀਂ ਬਈ ਪੈਣ ਦਿੰਦੇ ਇਹ ਬਈ।
ਨਹੀਂ ਪੈਣ ਨਹੀਂ ਦਿੰਦੇ। ਆ ਦੇ ਆ ਚੀਜ਼ਾਂ ਦੇਖੋ ਯਾਰ, ਆ ਚੀਜ਼ਾਂ ਹੁਣ ਨਾ ਕੰਪਨੀ ਚ ਆਉਂਦੇ ਯਾਰ, ਉੱਪਰ ਚੜੇ ਵੇ ਆ ਦੇਖ।
ਹੂੰ ਲੈ ਵੀ ਯਾਰ ਸੱਜਣ, ਆ ਆ ਵੀ ਹਨਾ ਦੇਖ ਲੈ, ਸਟੀਅਰਿੰਗ ਖੁੱਲਦਾ ਬਈ ਯਾਰ, ਗੱਲਾਂ ਬਾਤਾਂ ਹੀ ਐਂਡ ਹੋਈਆਂ ਪਈਆਂ ਨੇ।
ਹਾਂ ਵੀ ਹਾਂ
ਆ ਆ ਆ ਆਰਐਮਈ ਜੇ ਸਭ ਤੋਂ ਵੱਧ ਝੜਦਾ ਹੁੰਦਾ, ਤੇ ਇਹ ਵੀ ਉਮੀ ਖੜਾ ਬਈ ਹਨਾ।
ਹਾਂ, ਟਰੈਕਟਰ ਨੂੰ ਚੱਲਿਆ ਹੀ ਨਹੀਂ
ਬਈ ਯਾਰ ਇਹ ਬਾਣ ਬੂਣ ਚ ਤਾਂ ਨਹੀਂ ਵਾੜਿਆ ਹੋਣਾ?
ਵੀਰੇ ਯਾਰ, ਸ਼ੌਂਕੀਆ ਤੌਰ ਤੇ ਬਸ ਨਵਾਂ ਕਢਾਇਆ ਸੀ ਬੰਦੇ ਦਾ, ਕਿਸੇ ਆਪਦੇ ਮੁੰਡੇ ਨੂੰ ਨਹੀਂ ਬੈਠਣ ਦਿੰਦੇ ਸੀ ਮਗਰਾੜ ਤੇ।
ਹਾਂ, ਅਸਾਬ ਦੇ ਜਵਾਕਾਂ ਨੂੰ ਵੀ ਨਹੀਂ ਬੈਠਣ ਦਿੱਤਾ ਵੀ ਕਿਤੇ ਕਾਗਜ਼ ਨਾ ਪਾੜ ਦੇਣ ਹਨਾ।
ਤੇ ਹਾਂ ਤੇ ਹਾਂ,
ਤੇ ਲਓ ਮਿੱਤਰੋ ਯਾਰ, ਆ ਉਰੇ ਵੀ ਹੋਰ ਵੀ ਦਿਖਾਉਣੇ ਆ, ਦੇਖੀ ਲੈ ਆ ਇੱਥੇ ਟਰਾਲੀ ਪਾਉਂਦੇ ਆ ਯਾਰ, ਇਹਦੇ ਉੱਪਰ ਵੀ ਮੈਂ ਕਹਿੰਦਾ ਟਰਾਲੀ
ਆਹ ਦੇਖ ਲੈ ਕਿੰਨੀ, ਹਾਂ ਕਿੰਨੀ ਕੁ ਦੇਖ ਕਿਸੇ ਕਸੀ ਵੀ ਹੈ।
ਐ ਨਹੀਂ ਪਤਾ ਕੋਈ ਵਿਹੜੇ 'ਚ ਖੜੀ ਟਰਾਲੀ ਹੋਵੇ, ਉਹਨੂੰ ਅੰਦਰ ਹੀ ਲਾਈ ਹੋਵੇ ਹਨਾ।
ਆਹ ਚੀਜ਼ਾਂ ਦੇਖ ਲੈ ਸਾਰਾ ਸੇਮ।
ਲੈ ਵੀ ਐਂਡ ਗੱਲਬਾਤ ਹੋਈ ਪਿਆ ਸੱਜਣੋ, ਸੱਤ ਲੱਖ ਤੇ ਪਝੱਤਰ ਹਜ਼ਾਰ ਦਾ ਤਾਂ ਆਪਾਂ ਇਹ ਟਰੈਕਟਰ ਦਵਾਂਗੇ ਹਨਾ।
ਪਝੱਤਰ ਹਜ਼ਾਰ ਦਾ। ਹਾਂਜੀ,
ਤੇ ਪੰਜਾਬ ਦਾ ਇਹਦਾ ਨੰਬਰ ਆ, ਪਹਿਲੀ ਪਾਰਟੀ ਦੇ ਨਾਮ ਆ ਯਾਰ। ਕੀ ਗੱਲ ਬਾਤਾਂ ਯਾਰ, ਕੀ ਕਰੀਏ ਇਹਦੇ ਬਾਰੇ ਹਨਾ।
ਤੇ ਆਹ ਲਓ ਯਾਰ, ਆਹ ਪੈਪਾਂ ਪੂਪਾਂ ਵਾਲੇ ਆ, ਉਮੀ ਏਜੰਸੀ ਵਾਲਾ ਹੀ ਕੰਮ ਖੜਾ ਯਾਰ ਸਾਰਾ ਹਨਾ।
ਹਾਂ ਹਾਂ, ਏਜੰਸੀ ਵਾਲਾ ਸਾਰੇ।
ਤੇ ਆਹ ਦੇਖਿਓ ਬਈ, ਆਹ ਜਦੋਂ ਸਭ ਤੋਂ ਪਹਿਲਾਂ ਆਹ ਸਟਿੱਕਰ ਜਿਹਾ ਝੜਦਾ ਹੁੰਦਾ, ਇਹ ਵੀ ਉਮੀ ਖੜਾ ਯਾਰ। ਤੇ ਮੈਂ ਤਾਂ ਇਹ ਗੱਲ ਕਹਿਣਾ ਵੀ ਯਾਰ ਜਿਹੜੇ ਭਰਾ ਨੇ ਲੈਣਾ ਫਟਾਫਟ ਕੰਟੈਕਟ ਕਰ ਲਿਓ। ਜਦੋਂ ਆਹ ਸੀਟ ਤੇ ਬਹਿ ਕੇ ਆਏਂ ਜੇ ਕਰਕੇ ਗੇਅਰ ਪਾਉਂਗੇ ਨਾ, ਮੱਲੋ ਮੱਲੀ ਗੁਆਂਢੀਆਂ ਦੇ ਤਾਂ ਬਈ ਦਿਲ ਧੜਕਣਗੇ ਵੀ ਇਹਨਾਂ ਨੇ ਤਾਂ ਇਹ ਜਿਹਾ ਲਿਆਂਦਾ ਵੀ ਸਾਨੂੰ ਤਾਂ ਮਿਲਣਾ ਹੀ ਨਹੀਂ, ਮਿਲਣਾ ਵੀ ਕਿਸੇ ਨੂੰ ਹੈ ਨਹੀਂ, ਇਹਦੇ ਨਾਲ ਦਾ ਨਹੀਂ ਮਿਲ ਸਕਦਾ।
ਉਹ ਤਾਂ ਧੜਕਣਗੇ ਯਾਰ, ਮਿਲਣਾ ਹੀ ਨਹੀਂ। ਹਾਂ, ਮਿਲਣਾ ਹੈ ਨਹੀਂ, ਨਹੀਂ ਮਿਲਦਾ।
ਤੇ ਹੁਣ ਉਹ ਭਾਗਾਂ ਵਾਲੇ ਹੋਣਗੇ ਬਈ ਜਿਹੜੇ ਇਹ ਟਰੈਕਟਰ ਦਾ ਸੌਦਾ ਕਰਨਗੇ ਨਾ।
ਹਾਂ ਹਾਂ, ਆ ਪੱਠੀ ਤੇ ਰੰਗ ਦੇਖ ਲਾ, ਨਹੀਂ ਰੰਗ ਨਹੀਂ ਮੱਚਿਆ ਹਜੇ ਯਾਰ ਪੱਠੀ ਤੋਂ।
ਤੇ ਆ ਆ ਆ ਆ ਲੈ ਜਮੀ ਯਾਰ ਰੰਗ ਵੀ ਨਹੀਂ ਮੱਚਿਆ ਯਾਰ।
ਹੋਰ ਦੱਸ।
ਤੇ ਬੇਅੰਤ ਤੇਰਾ ਨੰਬਰ ਦੱਸ ਕਿੰਨਾ ਹੁਣ, ਜਿਹੜੇ ਭਰਾ ਨੇ ਲੈਣਾ ਹੋਇਆ ਤੇਰੇ ਨਾਲ ਸਿੱਧੇ ਹੀ ਕੰਟੈਕਟ ਕਰ ਲੈ।
ਨੜਿਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ।
ਨੜਿਨਵੇਂ ਇੱਕ ਸੌ ਸੰਤਾਲੀ ਅਠੱਤਰ ਸੱਤ ਸੌ ਇਕਤਾਲੀ।
ਹਾਂ, ਅਠੱਤਰ ਸੱਤ ਇਕਤਾਲੀ।
ਪਿੰਡ ਤੁਹਾਡਾ ਸਹਿਣਾ?
ਸੈਣਾ।
ਓਕੇ। ਤੇ ਸੋਮਵਾਰ ਨੂੰ ਮੰਡੀ 'ਚ ਹੁੰਦੇ ਹੋ ਨਾ?
ਹਾਂ, ਮੰਡੀ
ਤੇ ਲਓ ਮਿੱਤਰੋ, ਜਿਹੜੇ ਭਰਾ ਨੇ ਕੰਟੈਕਟ ਕਰਨਾ ਬਾਈ ਨਾਲ ਕਰ ਲਿਓ, ਜਿਹਨੇ ਆਹ ਟਰੈਕਟਰ ਲੈਣਾ, ਬਾਈ ਮਾਡਲ ਹੈ, ਤਿੰਨ ਸੌ ਸੰਤਾਲੀ ਘੰਟੇ ਚੱਲਿਆ ਹੋਇਆ ਤੇ ਬਿਨਾਂ ਸੋਮਵਾਰ ਤੋਂ ਬਾਈ ਮਿਲੂਗਾ ਸਹਿਣੇ, ਤੇ ਜਿਹਨੇ ਸੋਮਵਾਰ ਨੂੰ ਮਿਲਣਾ ਬਾਈ ਹੁੰਦਾ ਮੰਡੀ ਦੇ ਵਿੱਚ।
ਸੈਣਾ।
ਤੇ ਮਿੱਤਰੋ ਸੰਪਰਕ ਕਰ ਲਓ, ਬੜਾ ਘੈਂਟ ਟਰੈਕਟਰ ਆ, ਭਾਗਾਂ ਵਾਲਾ ਹੀ ਹੋਊ ਯਾਰ ਜਿਹੜਾ ਇਹ ਟਰੈਕਟਰ ਦਾ ਮਾਲਕ ਬਣੂਗਾ। ਕਰ ਦਿਓ ਵੀਡੀਓ ਸ਼ੇਅਰ ਤੇ ਕਰ ਲਓ ਬਾਈ ਨਾਲ ਕੰਟੈਕਟ।